ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਕੀ ਹਾਲ ਚਾਲ ਹੈ ਜੀ? ਤੇ ਮਾਸਟਰ ਕੈਡਰ ਪੋਸਟਾਂ ਕਦੋਂ ਤੱਕ ਆਉਣ ਦੀ ਸੰਭਾਵਨਾ, ਉਹਦੇ ਬਾਰੇ ਸੂਚਨਾ। ਲੇਕਿਨ ਉਸ ਤੋਂ ਪਹਿਲਾਂ ਕਿ non teaching cadre, OST cadre, ETT cadre, HT cadre ਤੇ CST cadre ਤੋਂ ਮਾਸਟਰ ਕੈਡਰ ਦੀਆਂ ਭਵਿੱਖ 'ਚ ਹੋਣ ਵਾਲੀਆਂ ਪਦੋਨੱਤੀਆਂ ਯਾਨੀ ਪ੍ਰਮੋਸ਼ਨਸ ਉਪਰੰਤ ਸਟੇਸ਼ਨ ਅਲੋਟ ਕਰਨ ਸੰਬੰਧੀ। ਤੇ ਇਸ ਲੈਟਰ ਵਿੱਚ ਇਹ ਕਿਹਾ ਗਿਆ ਕਿ ਪ੍ਰਮੋਸ਼ਨਸ ਹੋਣੀਆਂ ਨੇ non teaching, OST, ETT cadre, HT ਯਾਨੀ ਹੈੱਡ ਮਾਸਟਰ ਹੁੰਦੇ ਨੇ ਜਿਹੜੇ, ਫਿਰ ਸੈਂਟਰ ਹੈੱਡ ਟੀਚਰ, ਉਹਨਾਂ ਤੋਂ ਮਾਸਟਰ ਕੈਡਰ ਦੇ ਵਿੱਚ ਪ੍ਰਮੋਟ ਹੋਣੇ ਨੇ ਟੀਚਰ। ਤੇ ਇਸ ਲੈਟਰ ਵਿੱਚ ਵਿਭਾਗ ਵੱਲੋਂ ਹਰ ਇੱਕ ਸਕੂਲ ਨੂੰ ਜਾਣਕਾਰੀ ਮੰਗੀ ਗਈ ਹੈ ਕਿ ਕਿੰਨੀਆਂ ਪੋਸਟਾਂ ਤੁਹਾਡੇ ਇੱਥੇ ਖਾਲੀ ਨੇ, ਠੀਕ ਹੈ। ਤੇ ਕੁੱਲ ਮਿਲਾ ਕੇ ਇਹੀ ਨਿਚੋੜ ਹੈ ਇਸ ਲੈਟਰ ਦਾ। ਤੇ ਆਉਣ ਵਾਲੇ ਸਮੇਂ 'ਚ ਇਹਨਾਂ ਖਾਲੀ ਰਿਕਤੀਆਂ ਦੇ ਉੱਤੇ ਇਹਨਾਂ ਮਾਸਟਰ ਕੈਡਰ ਪੋਸਟਾਂ 'ਤੇ ਪ੍ਰਮੋਟ ਹੋਣਗੇ ਇਹ ਵਾਲੇ ਟੀਚਰ, ਠੀਕ ਹੈ। ਤੇ ਬਾਕੀ ਹਾਲੇ ਤੱਕ ਦੋਸਤੋ ਪ੍ਰਮੋਸ਼ਨਸ ਦਾ ਹੀ ਚੱਲ ਰਿਹਾ ਆ ਤੇ ਉਮੀਦ ਹੈ ਕਿ ਬਹੁਤ ਜਲਦ ਪੋਸਟਾਂ ਆਉਣਗੀਆਂ। ਲੇਕਿਨ ਇਹ ਸਾਲ ਦਸੰਬਰ ਤੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਪ੍ਰਮੋਸ਼ਨਸ ਹੀ ਚੱਲਣੀਆਂ ਨੇ। ਇਹ ਹੋ ਸਕਦਾ ਹੈ ਕਿ ਅਗਾਂਹ ਤੱਕ ਜਾਵੇ, ਲੇਕਿਨ 26 ਤੱਕ, ਯਾਨੀ 26 ਮੱਧ ਤੱਕ, ਯਾਨੀ ਮਾਰਚ ਤੱਕ ਇਹ ਕੰਮ ਨਿਬੇੜ ਲਿਆ ਜਾਵੇਗਾ ਤੇ ਸਾਨੂੰ ਬਹੁਤ ਜਲਦ ਪੋਸਟਾਂ ਫਿਰ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਇਹੀ ਹੈ ਕਿ ਇਹ ਸਾਲ ਸ਼ਾਇਦ ਹੀ ਪੋਸਟਾਂ ਮਾਸਟਰ ਕੈਡਰ ਦੀਆਂ ਆਉਣ ਤੇ ਅਗਲੇ ਸਾਲ ਬਿਲਕੁਲ ਜੀ ਕੰਮ ਪ੍ਰਮੋਸ਼ਨਾਂ ਦਾ ਹੋ ਕੇ ਉਸ ਤੋਂ ਬਾਅਦ ਪੋਸਟਾਂ ਆ ਸਕਦੀਆਂ।